ਵੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ, ਉਹਨਾਂ ਦੇ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀਗੇ। ਇਹ ਜਿਹੜੀ ਪ੍ਰਾਪਰਟੀ ਆ, ਨਜਾਇਜ਼ ਜਿਹੜੀ ਐਨਡੀਪੀਐਸ ਐਕਟ ਵੇਚ ਕੇ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਆ, ਉਹਨੂੰ ਫਰੀਜ਼ ਕਰਨ ਦੇ ਆਰਡਰ ਆ, ਜਿਹੜੇ ਕਿ ਅਸੀਂ ਇਹਨਾਂ ਦੀ ਕੰਧ ਤੇ ਚਿਪਕਾਤੇ ਆ ਤੇ ਇਹਨਾਂ ਨੂੰ ਸਰਵ ਵੀ ਕਰਾਉਣੇ ਆ।
ਇਹ ਨਿਲਾਮੀ ਨੋਟਿਸ ਹੈ, ਕੀ ਹੈ ਨੋਟਿਸ?
ਇਹ ਫਰੀਜ਼ਿੰਗ ਆਰਡਰ ਨੇ। ਇਸ ਤੋਂ ਬਾਅਦ ਇਹਦੇ ਨਿਲਾਮੀ ਦੇ ਆਰਡਰ ਹੋਣਗੇ। ਫਿਲਹਾਲ ਇਹ ਇੱਕ ਵਾਰ ਇਹਨਾਂ ਨੂੰ ਫਰੀਜ਼ ਕੀਤਾ ਜਾਊਗਾ ਵੀ ਇਹ ਅੱਗੇ ਵੇਚ ਨਹੀਂ ਸਕਦੇ ਜੀ।
ਓਕੇ, ਐਦਾਂ ਚੱਲਦੀ ਮੁਹਿੰਮ ਤੁਹਾਡੀ?
ਕਿੰਨੇ ਕੁ ਕੇਸ ਕਿੰਨੇ ਕੁ ਕੇਸ ਨੇ ਇਹਨਾਂ ਤੇ ਐਨਡੀਪੀਐਸ ਦੇ?
ਇਹਨਾਂ ਦੇ ਇਸ ਅਹ, ਜਿਹੜੀ ਸੀਤੋ ਆ, ਇਹਦੇ ਤੇ ਸੱਤ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਹੁਣ ਵੀ ਇਹ ਇਸੇ ਸਬੰਧ ਚ ਜੇਲ੍ਹ ਚ ਬੰਦ ਹੈ।
ਕੀ ਨਾਂ ਹੈ ਇਹਨਾਂ ਦਾ ਜੀ?
ਸੀਤੋ ਹੈ ਜੀ, ਸੀਤੋ।
ਓਕੇ, ਪਤਨੀ, ਘਰ ਵਾਲੇ ਦਾ ਨਾਮ?
ਸੁਰਜੀਤ ਕੌਰ ਸੀਤੋ ਹੈ ਇਹਦਾ ਪੂਰਾ ਨਾਮ।
ਇਹ ਇਸ ਔਰਤ ਦਾ?
ਇਹਦਾ ਨਾਮ ਸੁਰਜੀਤ ਕੌਰ ਏਰੀਆ ਸੀਤੋ ਹੈ ਤੇ ਡਾਟਰ ਆਫ ਹੈਗੀ ਦਲੀਪ ਸਿੰਘ।
ਦਲੀਪ ਸਿੰਘ।
ਮੁਰਾਦਪੁਰੇ ਦੀ ਰਹਿਣ ਵਾਲੀ ਹੈ ਇਹ।
ਸੱਤ ਮਾਮਲੇ ਪਹਿਲੇ ਦਰਜ ਸੀ?
ਇਹਨਾਂ ਦੇ ਸੱਤ ਮਾਮਲੇ ਦਰਜ ਨੇ। ਇਹ ਜੋ ਵੀ ਇਹਨਾਂ ਨੇ ਆ ਜੋ ਘਰ ਬਣਾਇਆ ਹੋਇਆ, ਇਹ ਸਾਰਾ ਘਰ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਕਮਾਈ ਕਰਕੇ ਇਹਨਾਂ ਨੇ ਬਣਾਇਆ ਤੇ ਇਹਨੂੰ ਇਸ ਟਾਈਮ ਫਰੀਜ਼ ਕੀਤਾ ਜਾਂਦਾ।
ਓਕੇ।